ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm YouTube channel ਤੇ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਸਿਵੀਆਂ ਤੇ ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਕੋਟਕਪੂਰਾ ਪੈਂਦੀ ਹੈ ਬਾਈ ਜੀ, ਜਿਸ ਦੇ ਵਿੱਚ ਬਹੁਤ ਸੋਹਣੀਆਂ ਸੁਨੱਖੀਆਂ ਵਹਿੜਾਂ, ਇੱਕ ਤਾਜੀ ਤੇ ਇੱਕ ਗੱਭਣ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਆ ਬਾਈ ਜੀ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਬਾਈ ਜੀ ਹੁਣਾਂ ਦਾ ਵਪਾਰ ਲਾਈਨ ਦਾ ਕੰਮ ਆ, ਰੂਟੀਨ 'ਚ ਹੀ ਬਾਈ ਜੀ ਹੁਣਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ 'ਚ ਹੀ ਬਾਈ ਜੀ ਪਸ਼ੂ ਸੇਲ ਕਰਦੇ ਰਹਿੰਦੇ ਆ। ਤੇ ਆਪਣੇ ਚੈਨਲ ਤੇ ਬਾਈ ਜੀ ਹੁਣਾਂ ਦੀ ਅੱਜ ਪਹਿਲੀ ਵੀਡੀਓ ਆ ਤੇ ਬਾਈ ਜੀ ਨਾਲ ਗੱਲਬਾਤ ਕਰਦੇ ਆਪਾਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਦਿੱਤ ਸਿੰਘ ਬਾਈ, ਪਿੰਡ ਸਿਵੀਆਂ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ।
ਠੀਕ ਆ ਬਾਈ ਜੀ, ਕਿੰਨੇ ਜਾਨਵਰ ਆ ਜੀ ਅੱਜ ਕੁੱਲ?
ਅੱਜ ਦੋ ਆ ਜੀ।
ਠੀਕ ਆ ਜੀ, ਪਸ਼ੂ ਤਾਂ ਆਪਣੇ ਕੋਲ ਰੋਜ਼ਾਨਾ ਹੀ ਆਉਂਦੇ ਜਾਂਦੇ ਰਹਿੰਦੇ ਜੀ?
ਹਾਂਜੀ, ਆਉਂਦੇ ਪਸ਼ੂ ਜੀ ਦੋ ਦੋ ਡੇਲੀ, ਤਿੰਨ ਤਿੰਨ ਹੁੰਦੇ ਆ ਜੀ।
ਠੀਕ ਹੈ, ਬਾਈ ਜੀ ਕੋਲੇ ਦੋ ਤਿੰਨ ਪਸ਼ੂ ਡੇਲੀ ਕੋਈ ਹੁੰਦੇ ਆ ਬਾਈ ਜੀ। ਜੇ ਕਿਸੇ ਵੀਰ ਨੇ ਪਸ਼ੂ ਲੈਣਾ ਦੇਣਾ ਹੋਵੇ, ਬਾਈ ਜੀ ਹੁਣਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਹੁਣਾਂ ਨਾਲ ਸੰਪਰਕ ਕਰ ਲਿਓ। ਤੇ ਵਹਿੜ ਦੀ ਗੱਲਬਾਤ ਆਪਾਂ ਬਾਈ ਜੀ ਹੁਣਾਂ ਨਾਲ ਕਰਦੇ ਆ। ਬਾਈ ਜੀ, ਪਹਿਲਾ ਨੰਬਰ ਆ, ਵਹਿੜ ਦੀ ਕੀ ਡਿਟੇਲ ਆ ਜੀ?
ਇਹ ਬਾਈ ਜੀ ਗੱਭਣ ਹੈ।
ਹਾਂਜੀ।
ਤਿਆਰ ਆ, ਹਜੇ ਲੈਂਦੀ ਆ 5-4 ਦਿਨ।
ਠੀਕ ਆ ਜੀ।
ਪੂਰੀ ਠੰਡੀ ਮਿੱਠੀ ਵਹਿੜ ਆ ਜੀ।
ਹਾਂਜੀ।
ਠੰਡੀ ਸੀ।
ਲੈ ਦੋਸਤੋ, ਸੀਲ ਠੰਡੀ ਆ। ਬਾਈ ਜੀ ਹੁਣੀ ਹੱਥ ਉੱਤੇ ਮਾਰੀ ਜਾਂਦੇ, ਦੁਬਾਰੇ ਹੱਥ ਜਾਂ ਫੇਰ ਮਾਰ ਕੇ ਵਿਖਾ ਦਿਓ ਜੀ, ਇਹਨਾਂ ਨੂੰ ਤਸੱਲੀ ਹੁੰਦੀ ਵਾਕਈ। ਲਓ ਦੋਸਤੋ, ਸੀਲ ਸਾਊ ਆ। ਸੂਆ ਇਹਦਾ ਕਿਹੜਾ ਜੀ?
ਸੂਆ ਦੂਜਾ ਸੂਗੀ।
ਦੂਜਾ ਸੂਆ ਸੂਗੀ, ਦਿਨ ਕਿੰਨੇ ਕੁ ਲੈ ਜੂ?
ਦਿਨ 5-4 ਲਊਗੀ।
5-4 ਦਿਨ ਲੈ ਜੂਗੀ।
ਹਾਂਜੀ।
ਤੇ ਦੁੱਧ ਅੰਦਾਜ਼ਾ ਪਹਿਲੇ ਸੂਏ ਕਿੰਨਾ ਕੁ ਪਾਇਆ ਤੇ ਕਿੰਨਾ ਕੁ ਪਾ ਦੂ ਜੀ?
20 ਪਲੱਸ ਕੱਢਿਆ ਜੀ ਪਹਿਲੇ ਸੂਏ।
20 ਪਲੱਸ ਦੁੱਧ ਕੱਢਿਆ।
ਗਾਰੰਟੀ ਦਿੱਤੀ ਹੈ ਕਿ 23-24 ਲੀਟਰ ਦੁੱਧ ਦੀ ਫੁੱਲ ਗਾਰੰਟੀ ਹੋਊਗੀ।
ਐਤਕੀਂ 23-24 ਲੀਟਰ ਦੀ ਬਾਈ ਜੀ ਦਾ ਦੁੱਧ ਫੁੱਲ ਗਾਰੰਟੀ ਹੋਊਗੀ। ਪਹਿਲੇ ਸੂਏ 20 ਲੀਟਰ ਦੁੱਧ ਕਰਮਾਂ ਵਾਲੀ ਨੇ ਕੱਢਿਆ। ਤੇ ਤੋਰ ਚਾਲ ਵੀ ਚੈੱਕ ਕਰਾ ਦਿੰਦੇ ਤੁਹਾਨੂੰ। ਬਾਈ ਜੀ, ਤੋਰ ਕੇ ਹੋ ਮਾੜੀ ਤੋਰਾ ਚੈੱਕ ਕਰਾਈਏ ਬਾਈਆਂ ਨੂੰ ਆਪਾਂ। ਲਓ ਵੀ ਦੋਸਤੋ, ਵਹਿੜ ਸਮੀ ਪਲੀ ਚੰਗੀ ਆ, ਥਣ ਥੁਣ ਕਰਮਾਂ ਵਾਲੀ ਨੂੰ ਬਹੁਤ ਸੋਹਣਾ ਲੱਗਿਆ, ਗੁਲਾਬੀ ਥਣ ਲੇਵੇ ਦੀ ਆ, ਖੁੱਲ੍ਹਾ ਲੇਵਾ ਜੀ। ਤਿਆਰੀ ਤੂਰੀ ਕਰਮਾਂ ਵਾਲੀ ਦੀ ਬਹੁਤ ਸੋਹਣੀ ਆ। ਦੁੱਧ ਬਾਈ ਜੀ ਦੇ ਐਤਕੀਂ 22-23 ਲੀਟਰ ਪਾ ਦੂਗੀ। ਪਹਿਲੇ ਸੂਏ 20 ਲੀਟਰ ਕੱਢਿਆ ਪਹਿਲੇ ਸੂਏ। ਤੋਰ ਚਾਲ ਚੈੱਕ ਕਰੋ, ਸੋਹਣੀ ਆ। ਥਣ ਲੇਵਾ ਬਹੁਤ ਚੰਗਾ, ਹੱਥੀਂ ਚੁਆਈ ਵਾਲਾ, ਮੁੱਠੀ ਵਾਲਾ ਥਣ ਆ, ਚਾਰ ਹੀ ਥਣ ਆ ਪੂਰੇ ਗੈਪ 'ਚ ਲੱਗਿਆ ਜੀ। ਆ ਨੇੜੇ ਤੋਂ ਤੁਹਾਨੂੰ ਚੈੱਕ ਕਰਾ ਦਿੰਦੇ ਆ। ਨਾੜਾਂ ਦਾ ਮੋਟਾ ਮੋਟਾ ਨਾ ਹਵਾਨਾ ਲੇਵਾ ਭਰਿਆ ਪਿਆ ਜੀ, ਦੁੱਧ ਵਾਕਈ ਪਾ ਦੂਗੀ। ਵੱਛੀ ਚੰਗੀ ਆ, ਤੋਰ ਚਾਲ ਸੋਹਣੀ ਆ, ਪ੍ਰਿੰਟ ਚੰਗਾ ਜੀ, ਡੱਬੇ ਕਲਰ ਦੀ ਆ।
ਅੰਦਰ ਹੀ ਲੈ ਜੀ।
ਲੈ ਚਲੋ, ਲੈ ਚਲੋ ਬਾਈ ਜੀ, ਜਿੱਥੇ ਮਰਜ਼ੀ ਲੈ ਚਲੋ। ਬੰਨ ਲਓ, ਬੰਨ੍ਹਣੀ ਤਾਂ ਵਿਚਾਰੀ ਹੈਗੀ ਆ ਜੀ। ਲਓ ਜੀ, ਸੀਲ ਸਾਊ ਵਹਿੜ ਆ ਜੀ। ਜੇ ਕਿਸੇ ਵੀ ਵੀਰ ਦੇ ਪਸੰਦ ਆਵੇ, ਬਾਈ ਜੀ ਹੁਣਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਫੁਹਾਰਾ ਹੇਠ ਬਾਈ ਜੀ ਨੇ ਫੇਰ ਲਿਆ ਬੱਧੀ ਆ। ਤੇ ਬਾਈ ਜੀ, ਕੀ ਜਾਇਜ਼ ਡਿਮਾਂਡ ਆ ਇਹਦੀ?
ਇਹਦਾ ਮੁੱਲ 90,000 ਆ ਬਾਈ।
90,000 ਰੁਪਈਆ ਮੁੱਲ। ਬਾਈ ਜੀ, ਹੋ ਜੂ ਮੌਕੇ ਤੇ ਮਾਣ ਤਾਣ?
ਮੌਕੇ ਤੇ ਮਾਣ ਤਾਣ ਕਰਦੇ ਆ ਜੀ।
ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਬਾਈ ਜੀ ਹੁਣਾਂ ਨਾਲ ਗੱਲ ਕਰ ਲਿਓ। ਬਾਈ ਜੀ ਨੇ ਮੁੱਲ ਤਾਂ 90,000 ਰੁਪਈਆ ਰੱਖਿਆ, ਬਾਕੀ ਸਮਝ ਸੋਚ ਨਾਲ ਆਪਦੀ ਨਾਲ ਤੁਸੀਂ ਪੈਸੇ ਧੇਲੇ ਲਾਉਣੇ ਆ, ਲੈਣੀ ਆ, ਤੇ ਗੱਲਬਾਤ ਇਹਨਾਂ ਨਾਲ ਤੁਹਾਡੀ ਹੋ ਜੂਗੀ। ਤੇ ਇਹਦੀ ਕੀ ਡਿਟੇਲ ਆ ਜੀ ਦੂਜਾ ਨੰਬਰ ਦੀ ਜੀ?
ਇਹ ਬਾਈ ਜੀ ਸੂਈ ਨੂੰ ਹੋ ਗਿਆ ਇੱਕ ਹਫ਼ਤਾ।
ਅੱਛਾ ਜੀ।
ਵੱਛਾ ਮਗਰ ਆ।
ਠੀਕ ਆ ਜੀ।
20 ਲੀਟਰ ਦੁੱਧ ਤਿਆਰ ਆ।
20 ਲੀਟਰ ਇਸ ਟਾਈਮ ਤਿਆਰ ਆ ਜੀ?
ਤਿਆਰ ਆ।
ਠੀਕ ਆ ਜੀ। ਲੈ ਵੀ ਦੋਸਤੋ, 20 ਲੀਟਰ ਦੇ ਥੱਲੇ ਕਰਮਾਂ ਵਾਲੀ ਥੱਲੇ ਦੁੱਧ ਤਿਆਰ ਆ, ਮਗਰ ਇਹਦੇ ਵੱਛਾ, ਸੂਈ ਨੂੰ ਇੱਕ ਹਫ਼ਤਾ ਹੋ ਗਿਆ। ਤੋਰ ਝਾਲੇ ਦੀ ਵੀ ਚੈੱਕ ਕਰਾ ਦਿਓ ਜੀ। ਸੂਆ ਕਿਹੜਾ ਜੀ ਇਹਦਾ?
ਸੂਆ ਦੂਜਾ, ਦੂਜਾ ਸੂਆ ਜੀ।
ਦੂਜਾ ਸੂਆ ਸੂਈ ਹੈ। ਦੂਜਾ ਸੂਆ ਦੋਸਤੋ ਸੂਈ ਆ, ਇੱਕ ਹਫ਼ਤੇ ਦੀ। ਦੁੱਧ ਬਾਈ ਜੀ ਦਾ 20 ਲੀਟਰ ਤਿਆਰ ਆ।
ਬਾਈ ਜੀ ਤਸੱਲੀ ਪਰਖ ਕਰਕੇ।
ਉਹਦਾ ਟਾਈਮ ਦੇਖ ਲਓ ਬਾਈ, ਹਜੇ 1 ਵਜਿਆ ਵਾ।
ਹਾਂਜੀ, ਟਾਈਮ 1 ਹੀ ਵਜੇ ਜੀ।
ਦੇਖ ਲਓ, ਹਜੇ ਹੱਥ ਨੂੰ 6 ਵਜੇ ਨੂੰ ਇਹਨੇ ਕਿੱਥੇ ਬਣਨਾ ਜੀ।
ਤੋਰ ਚਾਲ ਕਰਮਾਂ ਦੀ ਸੋਹਣੀ ਆ, ਲੇਵਾ ਸੋਹਣਾ ਜੀ, ਚਾਰ ਹੀ ਥਣ ਆ, ਹੱਥੀਂ ਚੁਆਈ ਵਾਲੇ ਆ। ਕਿਸੇ ਵੀ ਵੀਰ ਦੇ ਪਸੰਦ ਆਵੇ ਆਪਦੀ ਬਾਈ ਜੀ ਤਸੱਲੀ ਪਰਖ ਕਰਕੇ ਲਿਜਾ ਸਕਦੇ ਆ। ਸੌਦੇ ਦੀ ਗੱਲਬਾਤ ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਕਿਸੇ ਵੀਰ ਦੇ ਪਸੰਦ ਆਉਂਦੀ ਹੈ ਤਾਂ ਇਹਦਾ ਵੀ ਮੁੱਲ ਪੁੱਛ ਲੈਂਦੇ ਆ। ਬਾਈ ਜੀ ਕੀ ਜਾਇਜ਼ ਡਿਮਾਂਡ ਹੈ ਇਹਦੀ?
ਇਹਦਾ ਮੁੱਲ ਬਾਈ ਜੀ 80,000।
80,000 ਰੁਪਈਆ ਮੁੱਲ ਆ ਜੀ।
ਹਾਂਜੀ, ਮੌਕੇ ਤੇ ਮਾਨਤਾਨ ਕਰ ਦਿਆਂਗੇ ਜੀ।
ਤੇ ਮੌਕੇ ਤੇ ਹੋਊਗਾ ਮਾਨਤਾਨ ਦਾ ਜੀ? ਮੁੱਲ ਬਾਈ ਜੀ ਉਹਨਾਂ ਨੇ ਇਹਦਾ ਵੀ 80,000 ਰੁਪਈਆ ਕਰਿਆ। ਬਾਈ ਜੀ ਨਾਲ ਸੰਪਰਕ ਕਰ ਲਿਓ। ਮਗਰ ਇਹਦੇ ਵੱਛਾ ਜੀ, ਨਾੜਗਾ ਵੱਛੇ ਦੇ ਨਾਲ ਹੀ ਆ। ਹਫ਼ਤਾ ਕੁ ਬਾਈ ਜੀ ਕਹਿੰਦੇ ਸੂਈ ਨੂੰ ਹੋਇਆ। ਲਓ ਬਾਈ ਜੀ, ਜੇ ਕਿਸੇ ਵੀਰ ਦੇ ਵੀਡੀਓ ਪਸੰਦ ਆਵੇ, ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।